ਸਭ ਤੋਂ ਪਹਿਲੇ ਸ੍ਰੀ ਮਤੀ ਸਵਦੇਸ਼ ਚੋਪੜਾ ਜੀ ਦੀ 10ਵੀਂ ਪੁੰਨਯ ਤਿਥੀ ਤੇ ਉਹਨਾਂ ਨੂੰ ਸ਼ਰਧਾ ਸੁਮਨ ਭੇਟ ਕਰਦਾ ਹਾਂ। ਪੰਜਾਬ ਕੇਸਰੀ ਔਰ ਸ੍ਰੀ ਰਾਮਾ ਸੇਵਕ ਸੰਘ ਔਰ ਗੋਬਿੰਦ ਗੋਧਾਮ ਦਾ ਇੱਕੋ ਹੀ ਉਦੇਸ਼ ਰਹਾ ਹੈ, ਨਰ ਸੇਵਾ ਨਾਰਾਇਣ ਸੇਵਾ। ਉਸੇ ਦੇ ਤਹਿਤ ਪੰਜਾਬ ਕੇਸਰੀ ਗਰੁੱਪ, ਸ੍ਰੀ ਰਾਮਾ ਚੈਰੀਟੇਬਲ ਹਸਪੀਟਲ ਔਰ ਗੋਬਿੰਦ ਗੋਧਾਮ ਨੇ ਮਿਲ ਕੇ ਇੱਕ ਮਾਨਵਤਾ ਦੀ ਸੇਵਾ ਲਈ ਸੰਯੁਕਤ ਰੂਪ ਨਾਲ ਮੈਡੀਕਲ ਚੈੱਕਅਪ ਕੈਂਪ ਲਗਾਇਆ ਹੈ, ਜਿਸ ਦੇ ਵਿੱਚ ਮਰੀਜ਼ਾਂ ਦੇ ਅੱਖਾਂ ਦੇ ਆਪਰੇਸ਼ਨ ਫ੍ਰੀ ਕੀਤੇ ਜਾਣਗੇ, ਫ੍ਰੀ ਦਵਾਈਆਂ ਦੇਈ ਜਾ ਰਹੇ ਹੈ ਔਰ ਤਰ੍ਹਾਂ ਤਰ੍ਹਾਂ ਦੇ ਟੈਸਟ ਕੀਤੇ ਜਾ ਰਹੇ ਹੈ, ਜਿਸ ਦੇ ਨਾਲ ਕਿ ਗਰੀਬ ਆਦਮੀ ਆਵੇ ਔਰ ਆਪਣੇ ਸਵਾਸਥ ਲਾਭ ਦੀ ਪ੍ਰਾਪਤੀ ਕਰੇ।
ਰਾਮਾ ਚੈਰੀਟੇਬਲ ਦੀ ਤਰਫ ਤੋਂ ਜਿਹੜਾ ਕੈਂਪ ਆਰਗੇਨਾਈਜ਼ ਕੀਤਾ ਗਿਆ ਹੈ, ਇਹਦੇ ਵਿੱਚ ਲਗਭਗ 250-300 ਪੇਸ਼ੈਂਟ ਆ ਚੁੱਕਾ ਹੈ। ਥੋੜਾ ਜਿਹਾ ਦਿਨ 'ਚ ਮੌਸਮ ਖਰਾਬ ਦੀ ਕਾਰਨ, ਬਾਕੀ ਇੱਥੇ ਹੁਣ ਵੀ ਪੇਸ਼ੈਂਟ ਚੱਲ ਰਿਹਾ ਹੈ। 2:30 ਵਜੇ ਤੱਕ ਇਹ ਕੈਂਪ ਚੱਲੇਗਾ। ਸਾਡੇ ਹਸਪੀਟਲ ਦੇ ਵਿੱਚ, ਰਾਮਾ ਚੈਰੀਟੇਬਲ ਦੇ ਅੰਦਰ ਡਾਇਲਸਿਸ ਦਾ ਟੋਟਲੀ ਫ੍ਰੀ ਜਿਹੜਾ ਹੈਗਾ ਸਾਡਾ ਆਲਰੇਡੀ ਚੱਲ ਰਿਹਾ ਹੈਗਾ। ਜੋ ਵੀ ਪੇਸ਼ੈਂਟ ਇੱਥੋਂ ਜਾਏਗਾ, ਉਹ ਵੀ ਫ੍ਰੀ ਚਾਰਜਿਸ ਦੇ ਉੱਪਰ ਡਾਇਲਸਿਸ ਦਾ ਸਾਰਾ ਇੰਤਜ਼ਾਮ ਹੈ। ਔਰ ਸੈਕੰਡਲੀ ਜਿਹੜੀਆਂ ਅੱਖਾਂ ਦਾ ਆਪਰੇਟ ਹੈ, ਉਹ ਵੀ ਸਾਡੇ ਅੰਦਰ ਲੇਜ਼ਰ ਵਗੈਰਾ ਜਿੰਨੇ ਵੀ ਕੀਤੇ ਜਾਂਦੇ ਆ, ਉਹ ਵੀ ਬਹੁਤ ਘੱਟ ਤੋਂ ਘੱਟ ਕੀਮਤ ਦੇ ਅੰਦਰ ਕੀਤੇ ਜਾਂਦੇ ਆ।
ਦੇਸ਼ ਭਰ ਦੇ ਵਿੱਚ ਸਵਰਗੀ ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ ਯਾਦ ਵਿੱਚ ਮੈਡੀਕਲ ਕੈਂਪ ਚਲਾਏ ਜਾ ਰਹੇ ਨੇ। ਅੱਜ ludhiana ਦੇ ਵਿੱਚ ਵੀ ਮੈਡੀਕਲ ਕੈਂਪ ਚੱਲ ਰਹੇ ਨੇ। ਅਸੀਂ ਇਸ ਵਕਤ ਗੋਬਿੰਦ ਗੋਧਾਮ ਦੇ ਵਿੱਚ ਮੌਜੂਦ ਹੈਗੇ ਆ, ਜਿੱਥੇ ਮੈਡੀਕਲ ਕੈਂਪ ਚੱਲ ਰਿਹਾ ਵਾ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਵੱਖ-ਵੱਖ ਜੋ ਸਮਾਜ ਸੇਵੀ ਲੋਕ ਨੇ, ਉਹ ਅੱਜ ਮੈਡੀਕਲ ਕੈਂਪ ਜਿਹੜੇ ਨੇ ਚਲਾ ਰਹੇ ਨੇ। ਤਾਂ ludhiana ਦੇ ਗੋਬਿੰਦ ਗੋਧਾਮ ਦੇ ਵਿੱਚ ਵੀ ਇਸ ਸੰਸਥਾ ਵੱਲੋਂ ਜਿਹੜਾ ਮੈਡੀਕਲ ਕੈਂਪ ਚਲਾਇਆ ਜਾ ਰਿਹਾ ਵਾ, ਗੱਲਬਾਤ ਕਰਾਂਗੇ। ਸਰ, ਅੱਜ ਮੈਡੀਕਲ ਕੈਂਪ ਚਲਾਇਆ ਜਾ ਰਿਹਾ ਵਾ ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ ਯਾਦ ਦੇ ਵਿੱਚ, ਕੀ ਕਹਿਣਾ ਚਾਹੋਗੇ? 10ਵੀਂ ਪੁੰਨਿਆ ਤਿਥੀ ਜਿਹੜੀ ਆ ਉਹਨਾਂ ਦੀ ਮਨਾਈ ਜਾ ਰਹੀ ਹੈ।
ਮੈਂ ਮਹਾਵੀਰ ਨਾਹੜੀਆ, ਮਹਾਮੰਤਰੀ, ਸ੍ਰੀ ਰਾਮਾ ਚੈਰੀਟੇਬਲ ਹਸਪੀਟਲ। ਸਭ ਤੋਂ ਪਹਿਲੇ ਸ੍ਰੀ ਮਤੀ ਸਵਦੇਸ਼ ਚੋਪੜਾ ਜੀ ਦੀ 10ਵੀਂ ਪੁੰਨਯ ਤਿਥੀ ਤੇ ਉਹਨਾਂ ਨੂੰ ਸ਼ਰਧਾ ਸੁਮਨ ਭੇਟ ਕਰਦਾ ਹਾਂ। ਪੰਜਾਬ ਕੇਸਰੀ ਔਰ ਸ੍ਰੀ ਰਾਮਾ ਸੇਵਕ ਸੰਘ ਔਰ ਗੋਬਿੰਦ ਗੋਧਾਮ ਦਾ ਇੱਕੋ ਹੀ ਉਦੇਸ਼ ਰਹਾ ਹੈ, ਨਰ ਸੇਵਾ ਨਾਰਾਇਣ ਸੇਵਾ। ਉਸੇ ਦੇ ਤਹਿਤ ਪੰਜਾਬ ਕੇਸਰੀ ਗਰੁੱਪ, ਸ੍ਰੀ ਰਾਮਾ ਚੈਰੀਟੇਬਲ ਹਸਪੀਟਲ ਔਰ ਗੋਬਿੰਦ ਗੋਧਾਮ ਨੇ ਮਿਲ ਕੇ ਇੱਕ ਮਾਨਵਤਾ ਦੀ ਸੇਵਾ ਲਈ ਸੰਯੁਕਤ ਰੂਪ ਨਾਲ ਮੈਡੀਕਲ ਚੈੱਕਅਪ ਕੈਂਪ ਲਗਾਇਆ ਹੈ, ਜਿਸ ਦੇ ਵਿੱਚ ਮਰੀਜ਼ਾਂ ਦੇ ਅੱਖਾਂ ਦੇ ਆਪਰੇਸ਼ਨ ਫ੍ਰੀ ਕੀਤੇ ਜਾਣਗੇ, ਫ੍ਰੀ ਦਵਾਈਆਂ ਦੇਈ ਜਾ ਰਹੇ ਹੈ ਔਰ ਤਰ੍ਹਾਂ ਤਰ੍ਹਾਂ ਦੇ ਟੈਸਟ ਕੀਤੇ ਜਾ ਰਹੇ ਹੈ, ਜਿਸ ਦੇ ਨਾਲ ਕਿ ਗਰੀਬ ਆਦਮੀ ਆਵੇ ਔਰ ਆਪਣੇ ਸਵਾਸਥ ਲਾਭ ਦੀ ਪ੍ਰਾਪਤੀ ਕਰੇ।
ਸਰ, ਕਿੰਨੇ ਕੁ ਜਿਹੜੇ ਮਰੀਜ਼ ਹੁਣ ਤੱਕ ਜਿਹੜਾ ਵਾ ਬੈਨੀਫਿਟ ਲੈ ਚੁੱਕੇ ਨੇ? ਕਿਸ ਤਰ੍ਹਾਂ ਦਾ ਇਹ ਕੈਂਪ ਜਿਹੜਾ ਵਾ ਚਲਾਇਆ ਜਾ ਰਿਹਾ ਹੁਣ?
ਪਹਿਲਾਂ ਤਾਂ ਮੈਂ ਅਵਿਨਾਸ਼ ਚੋਪੜਾ ਜੀ ਔਰ ਅੱਜ 10ਵੀਂ ਪੁੰਨਿਆ ਤਿਥੀ ਦੇ ਉੱਪਰ ਸਵਦੇਸ਼ ਚੋਪੜਾ ਜੀ, ਸ਼੍ਰੀਮਤੀ ਸਵਰਗੀ ਸਵਦੇਸ਼ ਚੋਪੜਾ ਜੀ ਦੇ ਉੱਪਰ ਜਿਹੜਾ ਗੋਬਿੰਦ ਗੋਧਾਮ ਔਰ ਸ਼੍ਰੀ ਰਾਮਾ ਚੈਰੀਟੇਬਲ ਦੀ ਤਰਫ ਤੋਂ ਜਿਹੜਾ ਕੈਂਪ ਆਰਗੇਨਾਈਜ਼ ਕੀਤਾ ਗਿਆ ਹੈ, ਇਹਦੇ ਵਿੱਚ ਲਗਭਗ 250-300 ਪੇਸ਼ੈਂਟ ਆ ਚੁੱਕਾ ਹੈ। ਥੋੜਾ ਜਿਹਾ ਦਿਨ 'ਚ ਮੌਸਮ ਖਰਾਬ ਦੀ ਕਾਰਨ, ਬਾਕੀ ਇੱਥੇ ਹੁਣ ਵੀ ਪੇਸ਼ੈਂਟ ਚੱਲ ਰਿਹਾ ਹੈ। 2:30 ਵਜੇ ਤੱਕ ਇਹ ਕੈਂਪ ਚੱਲੇਗਾ। ਸਾਡੇ ਹਸਪੀਟਲ ਦੇ ਵਿੱਚ, ਰਾਮਾ ਚੈਰੀਟੇਬਲ ਦੇ ਅੰਦਰ ਡਾਇਲਸਿਸ ਦਾ ਟੋਟਲੀ ਫ੍ਰੀ ਜਿਹੜਾ ਹੈਗਾ ਸਾਡਾ ਆਲਰੇਡੀ ਚੱਲ ਰਿਹਾ ਹੈਗਾ। ਜੋ ਵੀ ਪੇਸ਼ੈਂਟ ਇੱਥੋਂ ਜਾਏਗਾ, ਉਹ ਵੀ ਫ੍ਰੀ ਚਾਰਜਿਸ ਦੇ ਉੱਪਰ ਡਾਇਲਸਿਸ ਦਾ ਸਾਰਾ ਇੰਤਜ਼ਾਮ ਹੈ। ਔਰ ਸੈਕੰਡਲੀ ਜਿਹੜੀਆਂ ਅੱਖਾਂ ਦਾ ਆਪਰੇਟ ਹੈ, ਉਹ ਵੀ ਸਾਡੇ ਅੰਦਰ ਲੇਜ਼ਰ ਵਗੈਰਾ ਜਿੰਨੇ ਵੀ ਕੀਤੇ ਜਾਂਦੇ ਆ, ਉਹ ਵੀ ਬਹੁਤ ਘੱਟ ਤੋਂ ਘੱਟ ਕੀਮਤ ਦੇ ਅੰਦਰ ਕੀਤੇ ਜਾਂਦੇ ਆ। ਟੋਟਲ ਚੈਰਿਟੀ ਦੇ ਅੰਦਰ ਸਾਡਾ ਬਹੁਤ ਅੱਛਾ ਸਟਾਫ, ਡਾਕਟਰ ਸਾਰੇ ਕੰਮ ਕਰ ਰਹੇ ਆ। ਅੱਜ ਪੂਰੇ ਪੂਰੇ ਰਾਮਾ ਚੈਰੀਟੇਬਲ ਹਸਪੀਟਲ ਦੇ ਡਾਕਟਰ ਔਰ ਸਟਾਫ ਨੂੰ ਮੈਂ ਬਹੁਤ ਵਧਾਈ ਦਿੰਦਾ ਕਿ ਜਿਨ੍ਹਾਂ ਨੇ ਪੂਰੀ ਮਿਹਨਤ ਦੇ ਨਾਲ ਅੱਜ ਇਸ ਕੈਂਪ ਨੂੰ ਆਰਗੇਨਾਈਜ਼ ਕੀਤਾ। ਔਰ ਮੈਂ ਨਾਲ ਨਾਲ ਗੋਬਿੰਦ ਗੋਧਾਮ ਦੇ ਸੁੰਦਰਦਾਸ ਧਨਵੀਜਾ, ਸਾਡੇ ਨੂਰ ਸੱਗੜ ਜੀ ਹੈ, ਔਰ ਇਹਨਾਂ ਦੇ ਉਪਰਾਲੇ ਦੇ ਨਾਲ ਜਿਹੜਾ ਇੱਥੇ ਕੰਮ ਹੋ ਰਿਹਾ ਹੈ, ਔਰ ਇਹੋ ਜਿਹੇ ਕੈਂਪ ਜ਼ਰੂਰ ਲੱਗਣੇ ਚਾਹੀਦੇ ਆ ਤਾਂ ਕਿ ਜਿੰਨੀ ਵੀ ਗਰੀਬ ਜਨਤਾ ਹੈ, ਉਹਨੂੰ ਵੱਧ ਤੋਂ ਵੱਧ ਬੈਨੀਫਿਟ ਮਿਲੇ। Thank you.
Sir, ਕੀ ਕਹਿਣਾ ਚਾਹੋਗੇ ਅੱਜ ਸ਼੍ਰੀਮਤੀ ਸਵਦੇਸ਼ ਚੋਪੜਾ ਦੀ ਯਾਦ ਦੇ ਵਿੱਚ ਇਹ ਕੈਂਪ ਚੱਲ ਰਿਹਾ ਵਾ, ਹਰ ਸਾਲ ਇਹ ਲਗਾਏ ਜਾਂਦੇ ਨੇ ਕੈਂਪ, ਸ਼ਰਧਾਂਜਲੀ ਵੀ ਦਿੱਤੀ ਜਾਂਦੀ, ਕੀ ਕਹਿਣਾ ਚਾਹੋਗੇ, ਕੀ ਖਾਸ ਮੈਸੇਜ ਤੁਹਾਡੇ ਵੱਲੋਂ?
ईश्वर हमारा जीवन संसार के लिए हो, ये जिंदगी हो लेकिन उपकार के लिए हो। बड़ी खुशी की बात है कि आज स्वर्गीय श्रीमती स्वदेश चोपड़ा जी की 10वीं पुण्यतिथि के ऊपर श्री गोविंद गोधाम हामड़ा रोड पर एक विशाल मेडिकल कैंप का आयोजन यहाँ पर किया गया। मुझे खुशी है कि ये हर साल लगते हैं कैंप और कल्ले ludhiana या पंजाब में नहीं, कितने राज्यों में लगते हैं। कल भी मैं गया था उधर राजेंद्र नोबल फाउंडेशन के राजेंद्र शर्मा जी के कैंप में, अभिजय जी आए हुए थे, तो उन्होंने बताया कि मध्य प्रदेश, छत्तीसगढ़ तक, पंजाब, हरियाणा, हिमाचल, जम्मू कश्मीर ये तो लगते ही हैं, मतलब दूर दूर की स्टेटों में भी कैंप लगाए जा रहे हैं। मानवता की सेवा के लिए इससे बड़ा काम और नहीं हो सकता। हमें मार्गदर्शन विजय चोपड़ा जी समय समय पे करते रहते हैं, सेवा के अनेक कार्य हम करते रहते हैं उनकी प्रेरणा से। तो एक ये भी एक मानवता की बहुत बड़ी सेवा है। मैं समझता हूँ कि स्वास्थ्य लाभ जिसको मिल जाए उससे ऊपर कुछ नहीं है। कई बार बंदों को पता नहीं होता कि मेरे को बीपी है, शुगर है, वो वैसे ही आ जाता है कैंप में, कहता है चल यार मैं करा लेता हूँ, तो उसका एक मैं समझता हूँ कि एक बहुत बड़ा नुकसान होने से वो बच जाता है अगर वो कैंप में एक जनरल भी चेकअप करा लेता है। तो मैं ज्यादा ना कहता हुआ मैं पूरे पंजाब केसरी ग्रुप को, विजय चोपड़ा जी को, पूरी फैमिली को मैं बहुत बहुत बधाई देता हूं कि इस सफल कैंप की, और अपने रामा चैरिटेबल हॉस्पिटल के प्रदीप मित्तल जी, राजेश मित्तल जी, उनको मैं धन्यवाद करता हूं कि उन्होंने यहाँ पर इतना सुंदर आयोजन किया हुआ कैंप का, और सुंदरदास धमीजा जी, अशोक धवन जी, अपने राजेंद्र जी, सभी का मैं एक बार यहाँ पर स्वागत भी करता हूँ और बहुत बहुत धन्यवाद करता हूँ।
ਸਰ, ਅੱਜ ਕੈਂਪ ਚੱਲ ਰਿਹਾ ਵਾ, ਕੀ ਕਹਿਣਾ ਚਾਹੋਗੇ? ਕੈਂਪ ਦੇ ਵਿੱਚ ਹਜ਼ਾਰਾਂ ਲੋਕ ਜਿਹੜੇ ਨੇ ਬੈਨੀਫਿਟ।
ਅੱਛਾ ਦਿਨ ਹੈ। ਸੁਦਰਸ਼ਨ ਚੋਪੜਾ ਜੀ ਦੀ ਯਾਦ ਵਿੱਚ ਪੂਰੇ ludhiana 'ਚ ਬਹੁਤ ਕੈਂਪ ਲੱਗੇ ਹੋਏ ਨੇ। ਇਹ ਬਹੁਤ ਲੋਕਾਂ ਦਾ ਭਲਾ ਹੈ। ਉਹ ਵੀ ਬੜੀ ਸੇਵਾ ਕਰਦੇ ਸੀ। ਉਦੋਂ ਹੀ ਉਹਨਾਂ ਦੇ ਕਰ ਕਮਲਾਂ ਦੀ ਜਿਹੜੀ ਸੇਵਾ ਉਹ ਕਰਦੇ ਸੀ, ludhiana ਪੂਰਾ ਸਾਰਾ ਸੰਯੋਗ ਨਾਲ ਸੇਵਾ ਕਰ ਰਿਹਾ ਹੈ। ਅੱਜ ਦੇਖੋ ਤੁਸੀਂ, ਜਿਹੜੇ ਗਰੀਬ ਆਦਮੀ ਜਿਨ੍ਹਾਂ ਕੋਲ ਕੱਪੜੇ ਵੀ ਨਹੀਂ ਹੈ, ਪੈਰਾਂ 'ਚ ਚੱਪਲਾਂ ਵੀ ਹੈ, ਉਹ ਦੇਖੋ ਬਿਨਾਂ ਚੱਪਲਾਂ ਤੋਂ ਵੀ ਵਿਚਾਰੇ ਇਲਾਜ ਕਰਾਉਣ, ਜਿਨ੍ਹਾਂ ਨੂੰ ਦਵਾਈਆਂ ਮਿਲ ਰਹੀਆਂ। ਇਹ ਬਹੁਤ ਵਧੀਆ ਕੰਮ ਹੈ। ਇਹ ਇੱਦਾਂ ਹੀ ਸ਼ਕਤੀ ਭਰਾਉਣ ਦਿੱਤਾ ਜਾਵੇ ਕਿ ਸਾਰੇ ਇੱਦਾਂ ਹੀ ਸੇਵਾ ਕਰਦੇ ਰਹਿਣ, ਤਨ ਮਨ ਧਨ ਨਾਲ ਇਹ ਸੇਵਾ ਕੀਤੀ ਜਾਵੇ। ਮੈਂ ਬਹੁਤ ਪੰਜਾਬ ਕੇਸਰੀ ਦੇ ਸਾਰੇ ਗਰੁੱਪ ਨੂੰ ਬਹੁਤ ਧੰਨਵਾਦ ਦਿੰਦਾ ਕਿ ਇੱਦਾਂ ਹੀ ਸਾਨੂੰ ਸ਼ਕਤੀ ਨੇ ਕਿ ਅਸੀਂ ਤੁਹਾਡੇ ਨਾਲ ਚੱਲਦੇ ਰਹੀਏ।
ਸਰ, ਕਿਸ ਤਰ੍ਹਾਂ ਦੇਖਦੇ ਹੋ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜੇ ਕੈਂਪ ਚੱਲ ਰਹੇ ਨੇ, ਤੁਸੀਂ ਬਲੱਡ ਕੈਂਪ ਵੀ ਲਗਾਉਂਦੇ ਹੋ, ਕੀ ਕਹਿਣਾ ਚਾਹੋਗੇ?
ਸਰ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਗੋਬਿੰਦ ਗੋਧਾਮ ludhiana ਦਾ, ਜੋ ਕਿ ਇੱਕ ਲੁਧਿਆਣੇ ਲਈ ਬੜਾ ਪਾਵਨ ਸਥਲ ਬਣਿਆ ਹੈ। ਮੈਂ ਪਹਿਲਾਂ ਤਾਂ ਸਰਕਾਰ ਤੋਂ ਇਹ ਮੰਗ ਵੀ ਕਰੂੰਗਾ ਕਿ ਇਸ ਸਥਾਨ ਨੂੰ ਲੁਧਿਆਣੇ ਲਈ ਇੱਕ ਪਾਵਨ ਸਥਲ ਘੋਸ਼ਿਤ ਕੀਤਾ ਜਾਵੇ। ਦੂਜਾ, ਅੱਜ ਗੋਬਿੰਦ ਗੋਧਾਮ ਦੀ ਮੈਡੀਕਲ ਕੈਂਪ ਲਗਾ ਕੇ, ਕੁਝ ਦਿਨ ਪਹਿਲਾਂ ਮੈਂਗੋ ਫੈਸਟੀਵਲ ਸੀ, ਇਹਨਾਂ ਨੇ ਬਲੱਡ ਕੈਂਪ ਵੀ ਲਗਾਇਆ, ਅੱਜ ਮੈਡੀਕਲ ਕੈਂਪ ਸਾਡੀ ਸ਼੍ਰੀਮਤੀ ਸਵਦੇਸ਼ ਚੋਪੜਾ ਜੀ, ਜੋ ਕਿ ਪੰਜਾਬ ਕੇਸਰੀ ਦੇ ਡਾਇਰੈਕਟਰ ਸ਼੍ਰੀ ਅਵਿਨਾਸ਼ ਚੋਪੜਾ ਜੀ ਦੀ ਮਦਰ ਹੈ, ਅੱਜ ਉਹਨਾਂ ਦੀ 10ਵੀਂ ਪੁੰਨਿਆ ਤਿਥੀ ਤੇ ਇਹ ਜਿਹੜਾ ਮੈਡੀਕਲ ਕੈਂਪ ਲਗਾਇਆ ਹੈ, 250 ਤੋਂ ਜ਼ਿਆਦਾ ਪੇਸ਼ੈਂਟ ਚੈੱਕ ਹੋ ਚੁੱਕੇ ਹੈ ਔਰ ਰਾਮਾ ਚੈਰੀਟੇਬਲ ਹਸਪੀਟਲ ਦੇ ਸਹਿਯੋਗ ਦੇ ਨਾਲ ਹੈ। ਔਰ ਤੁਸੀਂ ਦੇਖੋ ਵੀ ਕਿੰਨਾ ਰਸ਼ ਪਿਆ ਹੈ, 250 ਤੋਂ ਉੱਪਰ ਪੇਸ਼ੈਂਟ ਚੈੱਕ ਹੋ ਚੁੱਕਾ, ਹਲੇ 1 ਵਜੇ ਹੈ, 3 ਵਜੇ ਤੱਕ ਕੈਂਪ ਚੱਲਣਾ ਹੈ। ਤਾਂ ਇਹ ਸਾਰੇ ਪੇਸ਼ੈਂਟ ਨੂੰ ਦਵਾਈਆਂ ਫ੍ਰੀ ਮਿਲ ਰਹੀਆਂ, ਆਪਰੇਸ਼ਨ ਫ੍ਰੀ ਹੋਣੇ ਹੈ ਔਰ ਐਸੀ ਸੇਵਾ ਕਰਕੇ ਗੋਬਿੰਦ ਗੋਧਾਮ ਦੇ ਨਾਲ ਜੁੜ ਕੇ ਸਾਡਾ ਵੀ ਜੀਵਨ ਧੰਨ ਹੋ ਗਿਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਗੋਬਿੰਦ ਗੋਧਾਮ ਦਾ ਵੀ ਔਰ ਰਾਮਾ ਚੈਰੀਟੇਬਲ ਦਾ ਵੀ, ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾ ਕੇ ਇਹ ਮਾਣ ਬਖਸ਼ਿਆ।
ਇਹ ਤਸਵੀਰਾਂ ਇੱਕ ਵਾਰ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ। ਤਾਂ ਇੱਧਰ ਜੋ ਕੈਂਪ ਚਲਾਏ ਜਾ ਰਹੇ ਨੇ, ਵੱਖ-ਵੱਖ ਸਮਾਜ ਸੇਵੀ ਲੋਕ ਜਿਹੜੇ ਨੇ ਇਸ ਕੈਂਪ ਦਾ ਹਿੱਸਾ ਬਣੇ ਹੋਏ ਨੇ। ਤਾਂ ਹਜ਼ਾਰਾਂ ਲੋਕਾਂ ਨੂੰ ਇੱਥੇ ਦਵਾਈਆਂ ਜਿਹੜੀਆਂ ਵਾ ਫ੍ਰੀ ਦਿੱਤੀਆਂ ਜਾ ਰਹੀਆਂ ਨੇ, ਉਹਨਾਂ ਦੇ ਮੈਡੀਕਲ ਜਿਹੜੇ ਨੇ ਫ੍ਰੀ ਕੀਤੇ ਜਾ ਰਹੇ ਨੇ। ਤਾਂ ਇਹ ਤਸਵੀਰਾਂ ਜੋ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ, ਤਾਂ ਸਮਾਜ ਸੇਵੀ ਲੋਕ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ। ਸਰ, ਅੱਜ ਕੀ ਕਹਿਣਾ ਚਾਹੋਗੇ, ਮੈਡੀਕਲ ਕੈਂਪ ਚੱਲ ਰਿਹਾ ਵਾ, ਸ਼੍ਰੀਮਤੀ ਸਵਦੇਸ਼ ਚੋਪੜਾ ਜੀ 10ਵੀਂ ਪੁੰਨਿਆ ਤਿਥੀ ਤੇ ਕੈਂਪ ਲਗਾਇਆ ਜਾ ਰਿਹਾ ਵਾ, ਹਰ ਸਾਲ ਲਗਾਇਆ ਜਾਂਦਾ ਵਾ, ludhiana ਨਹੀਂ ਪੂਰੇ ਦੇਸ਼ ਭਰ ਦੇ ਵਿੱਚ ਚੱਲ ਰਹੇ ਨੇ, ਕੀ ਕਹਿਣਾ ਚਾਹੋਗੇ?
ਜੇ ਅੱਗੇ ਕੈਂਪ ਲੱਗੇ ਸੀਗੇ 20, ਐਤਕੀ ਲੱਗਣਗੇ 60। ਇਸ ਤੋਂ ਹੋਰ ਵਧੀਆ ਚੀਜ਼ ਕਿਹੜੀ ਹੋ ਸਕਦੀ ਆ? ਗਰੀਬ ਗੁਰਬਾ ਬੰਦਾ, ਉਹਦੇ ਕੋਲ ਡਾਕਟਰਾਂ ਨੂੰ ਫੀਸ ਦੇਣ ਜੋਗੀ ਨਹੀਂ ਹੁੰਦੀ 5000, ਇੱਥੇ ਫ੍ਰੀ ਦੇ ਵਿੱਚ ਦਵਾਈਆਂ ਮਿਲਣਗੀਆਂ, ਫ੍ਰੀ ਦੇ ਵਿੱਚ ਚੈੱਕਅਪ ਹੋਊਗਾ। ਇਸ ਤੋਂ ਵਧੀਆ ਕੰਮ ਹੋਰ ਕੀ ਹੋ ਸਕਦਾ? ਇਹ ਜਿਹੜੇ ਚੋਪੜਾ ਜੀ, ਸਾਡੇ ਪਰਿਵਾਰ, ਚੋਪੜਾ ਪਰਿਵਾਰ, ਪੰਜਾਬ ਕੇਸਰੀ ਪਰਿਵਾਰ ਜਿਹੜਾ ਜੋ ਕਰ ਰਿਹਾ ਹੈ, ਇਹ ਕੋਈ ਨਹੀਂ ਕਰ ਸਕਦਾ। ਇਸ ਤੋਂ ਉੱਤੇ ਕੋਈ ਸੇਵਾ ਨਹੀਂ ਹੋ ਸਕਦੀ।
ਤਾਂ ਬਿਲਕੁਲ ਇਹ ਵੱਡੀ ਸੇਵਾ ਜਿਹੜੀ ਆ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੇ ਕਰ ਰਹੇ ਹਾਂ। ਤਾਂ ਗੋਬਿੰਦ ਗੋਧਾਮ ਤੋਂ ਜਿਹੜੇ ਨੇ ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਸਰ, ਕੀ ਕਹਿਣਾ ਚਾਹੋਗੇ, ਅੱਜ ਕੈਂਪ ਜਿਹੜਾ ਵਾ ਗੋਬਿੰਦ ਗੋਧਾਮ ਦੇ ਵਿੱਚ ਚੱਲ ਰਿਹਾ ਵਾ, ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ 10ਵੇਂ ਪੁੰਨਿਆ ਤਿਥੀ ਤੇ ਕੈਂਪ ਚਲਾਇਆ ਜਾ ਰਿਹਾ ਵਾ, ਕਿੰਨੇ ਕੁ ਡਾਕਟਰ ਇੱਥੇ ਪਹੁੰਚੇ ਨੇ, ਕਿੰਨੇ ਕੁ ਲੋਕ ਜਿਹੜੇ ਨੇ ਬੈਨੀਫਿਟ ਲੈ ਚੁੱਕੇ ਨੇ?
ਮੈਂ ਸੁੰਦਰ ਦਾਸ ਧਮੀਜਾ, ਪ੍ਰਮੁੱਖ ਗੋ ਸੇਵਕ।
ਸ਼੍ਰੀਮਤੀ ਸਵਦੇਸ਼ ਚੋਪੜਾ, ਗੋਲੋਕ ਵਾਸੀ, ਜਿਹਨੂੰ ਸਭ ਨੂੰ ਬਹੁਤ ਪਿਆਰ ਕਰਦੇ ਸੀ, ਅੱਜ ਉਹਨਾਂ ਦੀ ਯਾਦ ਦੇ ਵਿੱਚ ਸ਼੍ਰੀ ਗੋਬਿੰਦ ਗੋਧਾਮ ਦੇ ਵਿੱਚ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ। 10 ਵਜੇ ਤੋਂ ਮੈਂ ਕੈਂਪ ਸ਼ੁਰੂ ਹੋਇਆ, ਲੇਕਿਨ 9 ਵਜੇ ਹੀ ਲੋਕ ਆਉਣੇ ਸ਼ੁਰੂ ਹੋ ਗਏ ਸੀਗੇ। ਉਹ ਸਵੇਰ ਦੀਆਂ ਲਾਈਨਾਂ ਲੱਗੀਆਂ ਹੋਈਆਂ। ਹਰ ਬਿਮਾਰੀ ਦਾ ਇਲਾਜ, ਹਰ ਬਿਮਾਰੀ ਦਾ ਡਾਕਟਰ ਸਾਡੇ ਕੋਲ ਇੱਥੇ ਪ੍ਰੈਜ਼ੈਂਟ ਹੈ। ਸ਼੍ਰੀ ਰਾਮਾ ਚੈਰੀਟੇਬਲ ਹਸਪੀਟਲ ਦੇ ਸਾਰੇ ਡਾਕਟਰ ਇੱਥੇ ਆਏ ਹੋਏ ਨੇ। ਫ੍ਰੀ ਮੈਡੀਕਲ ਟੈਸਟ ਹੋ ਰਹੇ ਨੇ, ਫ੍ਰੀ ਮੈਡੀਕਲ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਕਹਿਣ ਦਾ ਤਾਤਪਰਯ ਹੈ ਕਿ ਜਿੰਨੇ ਵੀ ਪੇਸ਼ੈਂਟ ਆ ਰਹੇ ਹੈ ਗੋਬਿੰਦ ਗੋਧਾਮ ਦੇ ਵਿੱਚ, ਸਭ ਨੂੰ ਫ੍ਰੀ ਇਲਾਜ ਹੋ ਰਿਹਾ ਹੈ ਔਰ ਜਿਨ੍ਹਾਂ ਦਾ ਮਹਿੰਗਾ ਇਲਾਜ ਹੈ, ਉਹਨਾਂ ਨੂੰ ਹਸਪੀਟਲ ਦੇ ਵਿੱਚ ਬੁਲਾ ਕੇ ਉਹਨਾਂ ਦਾ ਫ੍ਰੀ ਇਲਾਜ ਹੋਏਗਾ। ਬਹੁਤ ਵੱਡਾ ਪੰਜਾਬ ਕੇਸਰੀ ਨੇ ਗਰੁੱਪ ਨੇ ਉਪਰਾਲਾ ਕੀਤਾ ਹੈ। ਮੇਰਾ ਤਾਂ ਬਾਈ ਨਾਲ ਬਹੁਤ ਪਿਆਰ ਹੈ ਔਰ ਮੈਂ ਅੱਜ ਪੰਜਾਬ ਕੇਸਰੀ ਗਰੁੱਪ ਨੂੰ ਬਹੁਤ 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 ਧੰਨਵਾਦ ਦਿੰਦਾ, ਸਾਧੂਵਾਦ ਦਿੰਦਾ ਕਿ ਉਹਨਾਂ ਨੇ ਇੰਨਾ ਅੱਛਾ ਉਪਰਾਲਾ ਕੀਤਾ ਔਰ ਹਮੇਸ਼ਾ ਉਹਨਾਂ ਦੀ ਯਾਦ ਬਣੀ ਰਹੇਗੀ। ਇਹ ਕੈਂਪ ਲੱਗਦੇ ਰਹਿਣਗੇ, ਅੱਛਾ ਲੱਗਦਾ ਰਹੇਗਾ। ਜੈ ਸ਼੍ਰੀ ਰਾਮ।
ਤਾਂ ਅਸੀਂ ਕੁਝ ਪੇਸ਼ੈਂਟ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ, ਉਹਨਾਂ ਨੂੰ ਵੀ ਅਸੀਂ ਗੱਲਬਾਤ ਕਰਾਂਗੇ। ਨਾਲ ਦੀ ਨਾਲ ਤੁਹਾਡੇ ਨਾਲ ਅਸੀਂ ਇਹ ਤਸਵੀਰਾਂ ਸਾਂਝੀਆਂ ਕਰਾਂਗੇ। ਤਾਂ ਜੋ ਵੱਡੇ ਸਰਜਨ ਨੇ ਜਾਂ ਵੱਡੇ ਡਾਕਟਰ ਨੇ, ਉਹ ਅੱਜ ਇਸ ਕੈਂਪ ਦੇ ਵਿੱਚ ਹਜ਼ਾਰਾਂ ਜਿਹੜੇ ਜ਼ਰੂਰਤਮੰਦ ਲੋਕ ਨੇ, ਉਹਨਾਂ ਦੀ ਸੇਵਾ ਕਰ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਚਾਹੇ ਉਹ ਸ਼ੂਗਰ ਦੇ ਕੈਂਪ ਹੋਣ, ਚਾਹੇ ਉਹ ਬੀਪੀ ਦੀ ਕੋਈ ਸਮੱਸਿਆ ਹੋਵੇ, ਕਿਸੇ ਵੀ ਤਰ੍ਹਾਂ ਦੀ ਕੋਈ ਅੱਖਾਂ ਦੀ ਸਮੱਸਿਆ ਹੋਵੇ, ਤਾਂ ਉਹਨਾਂ ਦੇ ਇਲਾਜ ਜਿਹੜੇ ਨੇ ਇੱਥੇ ਫ੍ਰੀ ਕੀਤੇ ਜਾ ਰਹੇ ਨੇ। ਦਵਾਈਆਂ ਜਿਹੜੀਆਂ ਨੇ ਬਿਲਕੁਲ ਮੁਫਤ ਜਿਹੜੀਆਂ ਵਾ ਇੱਥੇ ਦਿੱਤੀਆਂ ਜਾ ਰਹੀਆਂ ਨੇ। ਤਾਂ ਮੈਡੀਸਨ ਦਾ ਕੈਂਪ ਜਿਹੜੇ ਨੇ ਚੱਲ ਰਹੇ ਨੇ, ਨਾਲ ਦੀ ਨਾਲ ਹੋਰ ਕਈ ਤਰ੍ਹਾਂ ਦੇ ਜਿਹੜੇ ਕੈਂਪ ਜਿਹੜੇ ਨੇ ਇਸ ਸਥਾਨ ਤੇ ਜਿਹੜੇ ਨੇ ਚਲਾਏ ਜਾ ਰਹੇ ਨੇ। ਕੁਝ ਡਾਕਟਰ ਜਿਹੜੇ ਨੇ ਇੱਥੇ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਅੱਜ ਕੈਂਪ ਚੱਲ ਰਹੇ ਨੇ, ਕੀ ਕਹਿਣਾ ਚਾਹੋਗੇ? ਕਿਹੜੀ ਕਿਹੜੀ ਜਿਹੜੇ ਇਲਾਜ ਜਿਹੜੇ ਨੇ ਅੱਜ ਇੱਥੇ ਕੀਤੇ ਜਾ ਰਹੇ ਨੇ?
ਸਾਰੇ ਜੀ, medicine, surgery, ortho, eye, gynae, paediatrics, ਸਾਰੇ ਹੈਗੇ ਆ ਜੀ। ਤੇ
ਤਾਂ ਕਿੰਨੇ ਕੁ ਲੋਕ ਜਿਹੜੇ ਨੇ ਬੈਨੀਫਿਟ ਲੈ ਚੁੱਕੇ ਨੇ ਹੁਣ ਤੱਕ?
ਇਹ ਉੱਥੋਂ ਪਤਾ ਲੱਗਣਾ ਜੀ, ਉਸ ਟੇਬਲ ਤੋਂ ਜੀ। ਹਾਂ, ਉੱਥੇ ਸਾਰੇ
ਇਹ ਸਾਰੇ ਫਿਰ ਇਲਾਜ ਬਿਲਕੁਲ ਫ੍ਰੀ ਕਰ ਰਹੇ ਨੇ?
ਹਾਂ, ਸਾਰੇ ਫ੍ਰੀ ਹੋ ਰਹੇ, ਮੈਡੀਸਨ ਇੱਧਰ ਸਾਰੀਆਂ ਫ੍ਰੀ ਮਿਲ ਰਹੀਆਂ, ਟੈਸਟ ਵੀ ਇੱਥੇ ਫ੍ਰੀ ਹੋ ਰਹੇ ਆ। ਹਾਂ, ਸਾਰਾ ਕੁਝ ਹੋ ਰਿਹਾ ਹੈ।
ਬਿਲਕੁਲ, ਜਿਹੜੇ ਲੋਕ ਨੇ ਇੱਥੋਂ ਬੈਨੀਫਿਟਸ ਵਗੈਰਾ ਲੈ ਰਹੇ ਨੇ। ਆਪ ਕਹਾਂ ਸੇ ਆਏ ਜੀ?
हम दशमेश नगर से आ रहे हैं।
ਪ੍ਰੋਬਲਮ थी?
कान में प्रॉब्लम थी, आंखों में दिक्कत थी थोड़ा, हाँ, उसी की दवा।
सारा अभी फ्री हो रहा है सारा?
हाँ जी, हाँ जी, सारा फ्री है।
क्या कहना चाहेंगे?
है बढ़िया, सबके लिए हेल्प हो जाती है। हाँ, जाते दवाई लेने।
ਬਿਲਕੁਲ, ਲੋਕ ਜਿਹੜੇ ਨੇ ਇੱਥੇ ਇਲਾਜ ਜਿਹੜੇ ਨੇ ਆਪਣਾ ਕਰਵਾ ਰਹੇ ਨੇ। ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਨੇ, ਬੱਚੇ ਨੇ, ਜਿਨ੍ਹਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਹੁੰਦੀ ਹੈ ਤਾਂ ਉਹ ਇੱਥੇ ਆ ਕੇ ਆਪਣਾ ਇਲਾਜ ਜਿਹੜਾ ਵਾ ਫ੍ਰੀ ਕਰਵਾਉਂਦੇ ਨੇ। ਤਾਂ ਇਹ ਦੇਸ਼ ਭਰ ਦੇ ਵਿੱਚ ਅੱਜ ਕੈਂਪ ਜੋ ਨੇ ਚਲਾਏ ਜਾ ਰਹੇ ਨੇ। ਦੱਸ ਦਈਏ ਕਿ ਹਰ ਸਾਲ ਜਿਹੜਾ ਵਾ ਸਵਰਗੀ ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ ਯਾਦ ਦੇ ਵਿੱਚ ਇਹ ਕੈਂਪ ਲਗਾਏ ਜਾਂਦੇ ਨੇ। 10ਵੀਂ ਪੁੰਨਿਆ ਤਿਥੀ ਜਿਹੜੀ ਹੈ ਇਸ ਵਕਤ ਜਿਹੜੀ ਆ ਮਨਾਈ ਜਾ ਰਹੀ ਹੈ, ਤਾਂ ਉਹਨਾਂ ਦੀ ਯਾਦ ਦੇ ਵਿੱਚ ਇਹ ਕੈਂਪ ਜਿਹੜੇ ਨੇ ਦੇਸ਼ ਭਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਚੱਲ ਰਹੇ ਨੇ। ਤਾਂ ludhiana ਦੇ ਵਿੱਚ ਵੀ ਲੜੀਵਾਰ ਇਹ ਕੈਂਪ ਚੱਲ ਰਹੇ ਨੇ। ਕੱਲ ਵੀ ਕੈਂਪ ਜਿਹੜੇ ਲੱਗੇ ਸੀਗੇ, ਜਿਹਦੇ ਵਿੱਚ ਹਜ਼ਾਰਾਂ ਲੋਕਾਂ ਨੇ ਬੈਨੀਫਿਟ ਲਿੱਤੇ ਸੀਗੇ, ਤਾਂ ਅੱਜ ਵੀ ਇਹ ਕੈਂਪ ਜਿਹੜੇ ਨੇ ਚੱਲ ਰਹੇ ਨੇ। ਅੱਜ ludhiana ਦੇ ਵਿੱਚ ਤਿੰਨ ਥਾਵਾਂ ਤੇ ਇਹ ਕੈਂਪ ਜਿਹੜੇ ਨੇ ਚਲਾਏ ਜਾ ਰਹੇ ਨੇ। ਤਾਂ ਇਹਨਾਂ ਮੈਡੀਕਲ ਕੈਂਪਾਂ ਦੇ ਵਿੱਚ ਹਜ਼ਾਰਾਂ ਹੀ ਗਿਣਤੀ ਦੇ ਵਿੱਚ ਜਿਹੜੇ ਜ਼ਰੂਰਤਮੰਦ ਲੋਕ ਹੁੰਦੇ ਨੇ, ਜਿਨ੍ਹਾਂ ਕੋਲ ਪੈਸੇ ਨਹੀਂ ਹੁੰਦੇ ਦਵਾਈਆਂ ਲੈਣ ਦੇ ਲਈ, ਇਲਾਜ ਕਰਾਉਣ ਦੇ, ਤਾਂ ਉਹਨਾਂ ਨੂੰ ਇਹ ਇਲਾਜ ਜਿਹੜੇ ਨੇ ਫ੍ਰੀ ਕੀਤੇ ਜਾ ਰਹੇ ਨੇ। ਕੈਮਰਾਮੈਨ ਗੁਰਵਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.